ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਇੱਕ ਤੁਹਾਡੇ ਨਾਲ ਬਹੁਤ ਵੱਡੀ ਜੋ ਗੱਲ ਸਾਂਝੀ ਕਰਨ ਜਾ ਰਹੇ ਹਾਂ ਡੱਲੇਵਾਲ ਨੂੰ ਲੈ ਕੇ, ਜੋ ਇੱਕ ਕਿਸਾਨ ਨੇ, ਆਪਾਂ ਕਹਿ ਲਈਏ ਵੀ ਜੋ Shambhu Border ਦੇ ਉੱਪਰ ਇੱਕ ਕਿਸਾਨ ਨੇ, ਜਿਹਦਾ ਪਿੰਡ ਤਰਨਤਾਰਨ ਤੇ ਰੇਸ਼ਮ ਸਿੰਘ ਨਾਮ ਸੀ ਉਹਨਾਂ ਦਾ, ਜੋ ਇੱਕ ਆਪਾਂ ਕਹਿ ਲਈਏ ਕਿਸਾਨ ਆਗੂ ਸਰਬਨ ਪੰਧੇਰ ਸਿੰਘ ਨੇ ਇਸ ਗੱਲ ਦੀ ਜਾਣਕਾਰੀ ਜੋ ਦਿੰਦੇ ਹੋਏ ਕਿਹਾ ਗਾ ਵੀ ਜੋ ਇੱਕ ਕਿਸਾਨ ਨੇ ਸਲਫਾਸ ਖਾ ਕੇ ਆਪਣੀ ਜਾਨ ਦਿੱਤੀ ਗਈ ਆ, ਉਸ ਨੇ ਸਿੱਧਾ ਸਾਫ਼ ਕਹਿਤਾ ਗਿਆ ਵੀ ਜੋ ਕੇਂਦਰ ਸਰਕਾਰ ਤੇ ਪੀਐਮ ਮੋਦੀ ਬਾਰੇ ਵੀ ਇਹ ਮੇਰੀ ਜਾਨ ਦੇ ਸਾਰਾ ਇਲਜ਼ਾਮ ਇਹਨਾਂ ਉੱਪਰ ਲੱਗਣਾ ਚਾਹੀਦਾ, ਕਿਉਂਕਿ ਮੈਂ ਇਹਨਾਂ ਤੋਂ ਤੰਗ ਆ ਕੇ ਡੱਲੇਵਾਲ ਸਾਹਿਬ ਦੀ ਸਾਡੀ ਕੋਈ ਕਿਸਾਨਾਂ ਦੀ ਸੁਣਵਾਈ ਨਹੀਂ ਹੋ ਰਹੀ, ਇਹਦਾ ਕਰਕੇ ਮੈਂ ਸਲਫਾਜ਼ ਖਾਧੀ ਆ। ਜਿਹਦਾ ਕਿ ਆਪਾਂ ਗੱਲ ਕਰੀਏ ਰੇਸ਼ਮ ਸਿੰਘ ਤੇ ਪਿੰਡ ਬਾਹੂ ਤੇ ਜ਼ਿਲ੍ਹਾ ਤਰਨਤਾਰਨ, ਤੇ ਜੋ ਇਹ ਸਰਵਨ ਸਿੰਘ ਜੋ ਉਹਨਾਂ ਦੇ ਆਪਾਂ ਕਹਿ ਦਈਏ ਆਗੂ ਕਿਸਾਨ, ਉਹਨਾਂ ਦੇ ਜੋ ਹੁਣ ਦੇ ਵਿਚਾਰ ਜੋ ਸਾਂਝੇ ਆ ਕਰੇ ਉਹਨਾਂ ਨੇ, ਤੇ ਆਪਾਂ ਤੁਹਾਡੇ ਤੱਕ ਜੋ ਵਿਚਾਰ ਸਾਂਝੇ ਕਰਨ ਜਾ ਰਹੇ ਆ, ਜੋ ਉਹਨਾਂ ਨੇ ਗੱਲਬਾਤ ਦੱਸੀ ਆ ਡੱਲੇਵਾਲ ਨੂੰ ਲੈ ਕੇ। ਇੱਕ ਕਿਸਾਨ ਨੇ ਫਿਰ ਤੋਂ ਇੱਕ ਸ਼ਹੀਦੀ ਪਾਤੀ ਸਲਫਾਜ਼ ਖਾ ਕੇ। ਕਹਿੰਦੇ ਵੀ ਅਸੀਂ ਸਰਕਾਰਾਂ ਤੋਂ ਤੰਗ ਆ ਕੇ ਸਲਫਾਜ਼ ਖਾਧੀ ਆ। ਇਹਦੇ ਵਿੱਚ ਸਿੱਧਾ ਇਲਜ਼ਾਮ ਸਰਕਾਰ ਉੱਪਰ ਠੋਕਿਆ ਜਾ ਰਿਹਾ। ਤੇ ਜੋ ਇਹ ਕਹਿ ਰਹੇ ਆ ਕਿਸਾਨ ਆਗੂ ਸਰਬਨ ਪੰਧੇਰ ਸਿੰਘ ਆ ਜੋ, ਉਹ ਕਹਿ ਰਿਹਾ ਵੀ ਇਹਦੇ ਵਿੱਚ ਜੋ ਉਸ ਕਿਸਾਨ ਨੇ ਜਾਨ ਦਿੱਤੀ ਆ, ਪਹਿਲਾ ਨੰਬਰ ਤਾਂ ਗੱਲ ਕਰਾਂਗੇ ਉਹਨੂੰ ਨੌਕਰੀ, ਉਹਦੇ ਘਰ ਦੇ ਮੈਂਬਰ ਨੂੰ ਕਿਸੇ ਨੂੰ ਵੀ ਨੌਕਰੀ, ਦੂਜਾ ਨੰਬਰ 25 ਲੱਖ ਰੁਪਇਆ, ਤੇ ਬਾਕੀ ਉਹਦੇ ਜੋ ਕੋਈ ਆਪਾਂ ਕਹਿ ਦਈਏ ਕਰਜ਼ੇ ਆ ਇਹ ਮਾਫ ਹੋਣੇ ਚਾਹੀਦੇ ਆ, ਤੇ ਹੋਰ ਵੀ ਬਹੁਤ ਗੱਲਾਂ ਕਹੀਆਂ। ਜੋ ਵੀ ਗੱਲ ਹੁਣ ਆ ਗਈ ਕਿਸਾਨਾਂ ਦੀ ਤੇ ਸਰਕਾਰਾਂ ਦੀ, ਜੋ ਸਰਕਾਰਾਂ ਤੁਹਾਨੂੰ ਪਤਾ ਵੀ ਅੱਜ ਦੀਆਂ ਮਾੜੀਆਂ ਜੋ ਸਰਕਾਰਾਂ ਸ਼ੁਰੂ ਤੋਂ ਹੀ ਆਪਣੇ ਕਿਸਾਨਾਂ ਨਾਲ ਅੱਤਿਆਚਾਰ ਹੁੰਦਾ ਆਇਆ। ਹਾਲਾਂਕਿ ਜੋ ਕੱਲ੍ਹ ਦੀ ਵੀਡੀਓ ਦੇ ਵਿੱਚ ਇੱਧਰ ਆਪਣੇ ਆਪਾਂ ਕਹਿ ਦਈਏ ਪੀਐਮ ਮੋਦੀ ਦਾ ਜੋ ਬਿਆਨ ਆਇਆ ਸਾਹਮਣੇ ਵੀ ਡੱਲੇਵਾਲ ਨੂੰ ਲੈ ਕੇ ਵੀ ਅਸੀਂ ਤੁਹਾਡੀ ਗੱਲਬਾਤ ਸਾਰੀ ਸੁਣਾਂਗੇ ਤੇ ਜਿਵੇਂ ਤੁਸੀਂ ਕਹੋਗੇ ਤੁਹਾਡੇ ਸਾਰੀਆਂ ਮੰਗਾਂ ਪੂਰੀਆਂ ਹੋਣਗੀਆਂ, ਆਪਦੇ ਬੰਨੀ ਉਹਨਾਂ ਦੇ ਬਿਆਨ ਆਏ ਆ ਸਾਹਮਣੇ ਜੋ, ਪਰ ਹਾਲਾਂਕਿ ਉਹਨਾਂ ਦੀ ਪ੍ਰਕਿਰਿਆ ਕੋਈ ਸਾਹਮਣੇ ਨਹੀਂ ਆਈ, ਮੋਦੀ ਦਾ ਕੋਈ ਵੀ ਵਰਕਰ ਨਹੀਂ ਪਹੁੰਚਿਆ ਉੱਥੇ, ਨਾ ਕੋਈ ਮੋਦੀ ਬੰਨੀ ਅਜੇ ਤੱਕ। ਜੋ ਇਹ ਦੱਸ ਰਹੇ ਕਿਸਾਨ ਵੀ ਹਾਂ, ਜੋ ਇੱਕ ਇਹਨਾਂ ਨੇ ਪੱਤਰਕਾਰ ਨੇ ਜੋ ਇੱਕ ਗੱਲ ਦਾ ਖੁਲਾਸਾ ਕੀਤਾ, ਜੋ ਪੀਐਮ ਮੋਦੀ ਕਹਿ ਰਹੇ ਆ ਇਸ ਖਬਰ ਦੇ ਵਿੱਚ ਜੋ ਵਾਇਰਲ ਹੋ ਰਹੀਆਂ ਵੀ ਡੱਲੇਵਾਲ ਦੇ ਅਸੀਂ ਹੱਕ ਦੇ ਵਿੱਚ ਖੜੇ ਆ, ਜੋ ਕਿਸਾਨ ਕਹਿਣਗੇ ਅਸੀਂ ਉਹਨਾਂ ਦੇ ਨਾਲ ਆ। ਇਹ ਪੀਐਮ ਮੋਦੀ ਦਾ ਜੋ ਬਿਆਨ ਆ ਕੱਲ੍ਹ ਦਾ।
ਹਾਲਾਂਕਿ ਹਜੇ ਕੋਈ ਆਪਣੇ ਸਾਹਮਣੇ ਵੀਡੀਓ ਨਹੀਂ ਆਈ, ਜੋ ਵੀ ਆਈ ਆਪਾਂ ਤੁਰੰਤ ਤੁਹਾਡੇ ਨਾਲ ਸਾਂਝੇ ਕਰਾਂਗੇ ਵਿਚਾਰ। ਪਰ ਲੇਕਿਨ ਇਹ ਕੱਲ੍ਹ ਦੀ ਵੀਡੀਓ ਜੋ ਪੱਤਰਕਾਰ ਦੱਸ ਰਹੇ, ਆਪਾਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਗੱਲ ਹੁਣ ਇੰਨੀ ਕੁ ਆ, ਜੋ ਅੱਜ ਦੀਆਂ ਸਰਕਾਰਾਂ ਡੱਲੇਵਾਲ ਸਾਹਿਬ ਨੂੰ ਲੈ ਕੇ ਨਵੀਂ ਤੋਂ ਨਵੀਂ ਵੀਡੀਓ ਹਰ ਰੋਜ਼ ਦੂਜੇ ਤੀਜੇ ਦਿਨ ਵਾਇਰਲ ਹੁੰਦੀਆਂ, ਜੋ ਕਿਉਂਕਿ ਉਹਦੀ ਆਪਾਂ ਕਹਿ ਦਈਏ 75 ਸਾਲ ਬਜ਼ੁਰਗ ਜੋ ਇੰਨੀ ਤਬੀਅਤ ਖਰਾਬ ਹੋ ਰਹੀ ਆ, ਕਦੇ ਬੀਪੀ ਡਾਊਨ, ਕਦੇ ਮੰਨ ਕੇ ਚਲੋ ਉਹਨਾਂ ਦੇ ਹੱਥ ਪੈਰ ਠੰਡੇ ਹੋ ਚੁੱਕੇ, ਕਦੋਂ ਵੀ ਜਾਨ ਜਾ ਸਕਦੀ ਆ, ਕਦੋਂ ਵੀ ਡੱਲੇਵਾਲ ਸਾਹਿਬ ਸ਼ਹੀਦ ਹੋ ਸਕਦੇ ਆ, ਸ਼ਹੀਦੀ ਪਾ ਸਕਦੇ ਆ। ਜੇ ਗੱਲ ਕਰੀਏ ਹੁਣ ਸਰਕਾਰਾਂ ਦੀ, ਇਹਨਾਂ ਬੰਨਿਓ ਮੈਂ ਇੰਨਾ ਕਹਿਣਾ ਚਾਹੁੰਦਾ, ਜੇ ਅਗਰ ਡੱਲੇਵਾਲ ਸਾਹਿਬ ਸ਼ਹੀਦੀ ਪਾਉਂਦੇ ਆ, ਫਿਰ ਵੀ ਕੋਈ ਪ੍ਰਕਿਰਿਆ ਨਹੀਂ ਆਉਣੀ ਮੇਰੇ ਹਿਸਾਬ ਨਾਲ ਤਾਂ ਇਹ ਲੱਗਦਾ, ਕਿਉਂਕਿ ਅੱਜ 40 ਤੋਂ ਉੱਤੇ ਦਿਨ ਹੋ ਚੱਲੇ, ਮਰਨ ਵਰਤ ਹਜੇ ਤੱਕ ਜਾਰੀ ਆ, ਤਾਂ ਹਲੇ ਤੱਕ ਇਹਨਾਂ ਦੀ ਕੋਈ ਪ੍ਰਕਿਰਿਆ ਨਹੀਂ ਆਈ। ਤਾਂ ਇਸ ਕਰਕੇ ਅਸੀਂ ਵੀ ਕਹਿ ਸਕਦੇ ਹਾਂ ਵੀ ਜੋ ਜਦੋਂ ਇੰਨੇ ਦਿਨ ਤੱਕ ਕੋਈ ਅੱਗੋਂ ਕੋਈ ਮੋਦੀ ਬੰਨਿਓ ਕੋਈ ਉਹਨਾਂ ਦਾ ਬਿਆਨ ਨਹੀਂ ਆਇਆ ਸਾਹਮਣੇ, ਜਿਹੜੇ ਹਿਸਾਬ ਨਾਲ ਇਹ ਕਿਸਾਨ ਆਪਣੇ ਭਰਾ ਤੇ ਆ ਪੱਤਰਕਾਰ ਕਹਿ ਰਿਹਾ, ਕੱਲ੍ਹ ਪਰਸੋਂ ਦੀ ਵੀਡੀਓ ਜੋ ਕੱਲ੍ਹ ਦੀ, ਉਹਦੇ ਵਿੱਚ ਕਹਿ ਰਿਹਾ ਵੀ ਮੋਦੀ ਦੀ ਇੱਕ ਖਬਰ ਆ ਜੋ ਉਹਦੇ ਵਿੱਚ ਕਹਿ ਰਿਹਾ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਜੋ ਕਹਿਣਗੇ ਅਸੀਂ ਉਹ ਕਰਨ ਨੂੰ ਤਿਆਰ। ਚਲੋ ਜੀ, ਜੋ ਆਪਣੇ ਪੰਜਾਬ 'ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਖਬਰ ਪਹੁੰਚਾਉਣੇ ਆ। ਜਿਵੇਂ ਸਰਕਾਰਾਂ ਨੂੰ ਲੈ ਕੇ ਅੱਜ ਦੀਆਂ ਸਰਕਾਰਾਂ ਮਾੜੀਆਂ ਪੰਜਾਬ ਵਿੱਚ ਸਾਰਿਆਂ ਨੂੰ ਪਤਾ, ਜਿਵੇਂ ਸੀਐਮ ਭਗਵੰਤ ਮਾਨ ਦੀ ਸਰਕਾਰ ਆ, ਨਾ ਹੀ ਇਹਨਾਂ ਵੱਲੋਂ ਕੋਈ ਪ੍ਰਕਿਰਿਆ ਆ ਰਹੀ ਆ, ਕਿਉਂਕਿ ਜੋ ਅਮਨ ਅਰੋੜਾ ਇੱਕ ਵਾਰ ਜ਼ਰੂਰ ਪਹੁੰਚੇ ਸੀ ਖਨੌਰੀ ਬਾਰਡਰ, ਉਹ ਖਬਰਾਂ ਸਾਰਿਆਂ ਨੂੰ ਪਤਾ, ਬਹੁਤ ਵਾਇਰਲ ਹੋਈ ਸੀ ਉਹ ਖਬਰ, ਜਿਹਨੂੰ ਲੈ ਕੇ ਕਿ ਉਹਨਾਂ ਨੇ ਡੱਲੇਵਾਲ ਸਾਹਿਬ ਦੇ ਨਾਲ ਕਿਹਾ ਵੀ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਤੇ ਜੋ ਇਹਨਾਂ ਦੇ ਆਪਾਂ ਕਹਿ ਦਈਏ ਪਾਰਟੀ ਦੇ ਮੈਂਬਰ ਅਮਨ ਅਰੋੜਾ, ਇਹ ਆਮ ਆਦਮੀ ਪਾਰਟੀ ਦੇ ਮੈਂਬਰ ਸੀਐਮ ਭਗਵੰਤ ਮਾਨ ਵੱਲੋਂ ਗਏ ਸੀ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਉਸ ਤੋਂ ਬਾਅਦ ਕੋਈ ਉੱਥੇ ਗਿਆ ਨਹੀਂ। ਜੇ ਗੱਲ ਕਰੀਏ ਹੁਣ ਕਦੇ ਆਪਣਾ SHO, ਕਦੇ DGI, ਕਦੇ ਕੋਈ ਪਹੁੰਚਦਾ ਉੱਥੇ ਖਨੌਰੀ ਬਾਰਡਰ 'ਤੇ, ਪਤਾ ਲੈ ਕੇ ਸਾਰੇ ਆ ਜਾਂਦੇ ਆ। ਤਾਂ ਗੱਲ ਕਰ ਹਾਲੇ ਤੱਕ ਸਰਕਾਰ ਵੱਲੋਂ ਕੋਈ ਸੁਣਵਾਈ ਨਹੀਂ ਹੋਈ, ਕਿਉਂਕਿ ਸਾਡੇ ਪੰਜਾਬ ਨਾਲ ਜਦੋਂ ਦੀ ਇਹ ਸਰਕਾਰ ਆਈ ਆ ਤੇ ਸੀਐਮ ਭਗਵੰਤ ਮਾਨ ਤੇ ਨਰਿੰਦਰ ਮੋਦੀ, ਇਹਨਾਂ ਦਾ ਜੋ ਸਾਡੇ ਕਿਸਾਨਾਂ ਨਾਲ ਸ਼ੁਰੂ ਤੋਂ ਹੀ ਜਿਵੇਂ ਕਹਿ ਦਈਏ ਜਦੋਂ ਦੀ ਇਹ ਸਰਕਾਰ ਆਈ ਆ ਉਦੋਂ ਤੋਂ ਹੀ ਧਰਨੇ ਲੱਗਣੇ ਸ਼ੁਰੂ ਹੋਏ ਆ ਤੇ ਸਾਡੇ ਕਿਸਾਨਾਂ 'ਤੇ ਅੱਤਿਆਚਾਰ ਹੋਇਆ। ਕਿਉਂਕਿ ਮੰਗਾਂ ਨਹੀਂ ਕਹਿੰਦੇ ਆਪਾਂ, ਜੋ ਇਹਨਾਂ ਦੇ ਵਾਅਦੇ ਕਰੇ ਆ ਉਹ ਮੰਗ ਰਹੇ ਆ ਕਿਸਾਨ, ਉਹ ਪੂਰੇ ਨਹੀਂ ਕਰ ਰਹੇ ਇਹ। ਚਲੋ ਜੀ, ਖਾਸ ਕਰਕੇ ਡੱਲੇਵਾਲ ਸਾਹਿਬ ਨੂੰ ਜੋ ਆਪਾਂ ਤੁਹਾਡੇ ਨਾਲ ਅੱਜ ਦੇ ਵਿਚਾਰ ਸਾਂਝੇ ਕਰ ਰਹੇ ਆ, ਤੇ ਜਿੱਥੋਂ ਤੱਕ ਬਈ ਵੀਡੀਓ ਜਾਂਦੀ ਹੈ, ਕਿਉਂਕਿ ਆਪਣਾ ਪੰਜਾਬ ਦੇ ਪ੍ਰਤੀ ਵੀਡੀਓ ਹੁੰਦੀਆਂ, ਤੇ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਕਿਉਂਕਿ ਆਪਣਾ ਨੋਟੀਫਿਕੇਸ਼ਨ ਵੀ ਪਹੁੰਚਦਾ ਰਹੂਗਾ ਜੇ ਸਬਸਕ੍ਰਾਈਬ ਕਰੋਗੇ ਤਾਂ। ਤੇ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ ਜੀ। ਧੰਨਵਾਦ।